ਦਿੱਲੀ 'ਚ ਸ਼ਰਾਬ ਨੀਤੀ ਘੁਟਾਲੇ ਵਿੱਚ ਸੰਜੇ ਗਾਂਧੀ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਭਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸੇ ਤਹਿਤ ਪਠਾਨਕੋਟ ਵਿਖੇ ਵੀ ਕੇਂਦਰ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਰੋਸ ਪ੍ਰਦਰਸ਼ਨ ਵਿੱਚ ਕੈਬਨਿਟ ਮੰਤਰੀ ਕਟਾਰੂਚੱਕ ਵੀ ਪਹੁੰਚੇ।
ਕੋਈ ਤੱਥ ਨਹੀਂ ਮਿਲਿਆ, ਜ਼ਬਰਦਸਤੀ ਤਾਨਾਸ਼ਾਹੀ ਕਰਕੇ ਉਹਨਾਂ ਨੂੰ ਜੇਲ੍ਹ 'ਚ ਕੀਤਾ। ਫਿਰ ਸਾਡੇ ਹਿੰਦੁਸਤਾਨ ਦੇ ਸਭ ਤੋਂ ਟਾਪ ਹੈ, ਉਹਦੇ ਵਾਸਤੇ ਅੱਜ ਇਕੱਠੇ ਹੋਏ ਹਾਂ ਅਸੀਂ। ਆਪਣੇ ਸਾਡੇ ਵਿੱਚ ਆਏ ਲਾਲ ਚੰਦ ਜੀ, ਉਹਨਾਂ ਦਾ ਵੀ ਸਵਾਗਤ ਹੈ। ਰੁਪਤੀ ਸ਼ਰਮਾ ਜੀ ਆਏ ਨੇ, ਉਹ ਵੀ ਆਏ ਨੇ।
ਜਿਹੜੀ ਕੇਂਦਰ ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦੀ ਅਖਬਾਰ ਹੈ, ਉਹਦੇ ਪੱਤਰਕਾਰ ਫੜੇ ਆ, ਉਹਨਾਂ ਨੂੰ ਜੇਲ੍ਹ ਭੇਜਿਆ। ਜੇ ਕੋਈ ਇੰਟੈਲੈਕਚੁਅਲ, ਜੇ ਕੋਈ ਬੁੱਧੀਜੀਵੀ ਇਸ ਦੇਸ਼ ਦਾ, ਉਹਨੂੰ ਜੇਲ੍ਹ 'ਚ ਭੇਜਿਆ ਜਾ ਰਿਹਾ। ਜੇ ਕੋਈ ਸਿਆਸੀ ਜਮਾਤ ਦਾ, ਬਿਹਾਰ ਤੱਕ ਔਰ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ
ਮੁਰਦਾਬਾਦ, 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 ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਬੇ ਭਾਈ ਪਿੱਛੇ, ਓ ਭਾਜੀ ਪਿੱਛੇ ਹੋ ਯਾਰ, ਖੋਲੋ, ਖੋਲੋ। ਭਾਜੀ ਖੁੱਲ ਜਾਓ, ਖੁੱਲ ਜਾਓ, ਖੁੱਲ ਜਾਓ, ਖੁੱਲੋ, ਖੁੱਲੋ।
ਅੱਜ ਸਾਰੇ ਦੇਸ਼ ਦੇ ਅੰਦਰ ਕੇਂਦਰ ਸਰਕਾਰ ਦਾ, ਜਿਹੜਾ 3 ਦਿਨ ਪਹਿਲੋਂ ਕੇਂਦਰ ਦੀ ਮੋਦੀ ਸਰਕਾਰ ਨੇ ਵਿਰੋਧੀ ਪਾਰਟੀਆਂ ਦੇ ਖਿਲਾਫ ਜਿਹੜਾ ਹੱਲਾ ਬੋਲਿਆ ਹੋਇਆ, ਔਰ ਵਿਸ਼ੇਸ਼ ਤੌਰ ਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਔਰ ਜਿਸ ਤਰ੍ਹਾਂ ਸੰਜੇ ਸਿੰਘ ਜੀ ਦੀ ਗ੍ਰਿਫਤਾਰੀ ਕੀਤੀ ਹੈ ਈਡੀ ਨੇ, ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਆਧਾਰ ਤੋਂ, ਔਰ ਜਿਸ ਤਰ੍ਹਾਂ ਕੱਲ੍ਹ ਆਪਣਾ ਸੁਪਰੀਮ ਕੋਰਟ ਦੇ ਅੰਦਰ ਈਡੀ ਨੂੰ ਮਨੀਸ਼ ਸਿਸੋਦੀਆ ਜੀ ਦੇ ਗ੍ਰਿਫਤਾਰੀ ਦੇ ਸੰਬੰਧ ਵਿੱਚ ਪੁੱਛਿਆ ਗਿਆ ਕਿ ਤੁਸੀਂ ਮਨੀਸ਼ ਸਿਸੋਦੀਆ ਦੇ ਖਿਲਾਫ ਜਿਹੜਾ ਕਾਰਵਾਈ ਕੀਤੀ ਆ, ਇਹਦੇ ਦੌਰਾਨ ਤੁਹਾਨੂੰ ਕਿੰਨੇ ਪੈਸੇ ਮਿਲੇ ਆ, ਉਹ ਸਰੋਤ ਦੱਸੋ। ਔਰ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਅੰਦਰ ਵੀ ਜਿਸ ਤਰ੍ਹਾਂ ਈਡੀ ਦੀ ਫਟਕਾਰ ਪਈ ਹੈ, ਈਡੀ ਨੂੰ ਝਾੜਾਂ ਪਈਆਂ, ਉਹ ਕੁਝ ਸਾਬਤ ਨਹੀਂ ਕਰ ਸਕੇ। ਸੋ ਸ੍ਰੀ ਸੰਜੇ ਸਿੰਘ ਜਿਹੜੇ ਸਾਡੇ ਨੈਸ਼ਨਲ ਆਗੂ ਨੇ, ਰਾਜ ਸਭਾ ਦੇ ਮੈਂਬਰ ਨੇ, ਜਿਸ ਤਰ੍ਹਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਬਿਨਾਂ ਕਿਸੇ ਠੋਸ ਕਾਰਨਾਂ ਦੇ, ਪਿਛਲੇ 15 ਮਹੀਨਿਆਂ ਤੋਂ ਜਿਹੜੀ ਐਕਸਰਸਾਈਜ਼ ਇਸ ਦਿੱਲੀ ਸ਼ਰਾਬ ਘੁਟਾਲੇ ਦੇ ਸੰਬੰਧ 'ਚ ਕਰ ਰਹੀ ਹੈ, 1000 ਲੋਕਾਂ ਤੋਂ ਪੁੱਛਗਿੱਛ ਕੀਤੀ ਹੈ, ਕਈ ਲੋਕ ਗ੍ਰਿਫਤਾਰ ਕੀਤੇ ਆ, ਪਰ ਕਿਸੇ ਇੱਕ ਥਾਂ ਦੇ ਉੱਤੇ ਵੀ ਇੱਕ ਵੀ ਰੁਪਈਆ ਜਿਹੜਾ ਉਹ ਸੰਜੇ ਸਿੰਘ ਦੇ ਘਰੋਂ, ਉਹਦੇ ਕਿਸੇ ਰਿਸ਼ਤੇਦਾਰ ਤੋਂ ਨਹੀਂ ਮਿਲਿਆ। ਔਰ ਮੈਨੂੰ ਅਫਸੋਸ ਹੈ ਕਿ ਕੇਂਦਰ ਸਰਕਾਰ ਬਿਲਕੁਲ ਅਨਡੈਮੋਕ੍ਰੈਟਿਕ ਜਿਹੜਾ ਰੁਖ ਤਿਆਰ ਕਰ ਰਹੀ ਹੈ। ਉਹਨਾਂ ਨੂੰ ਪਤਾ ਕਿ 2024 ਦੇ ਅੰਦਰ ਇਸ ਦੇਸ਼ ਦੇ ਜਿਹੜੇ ਜਨਰਲ ਚੁਣਾਵ ਹੋਣ ਲਈ ਜਾ ਰਹੇ ਆ, ਬੀਜੇਪੀ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਚੁੱਕੀ ਹੈ। ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਇਸ ਦੇਸ਼ ਦੇ ਅੰਦਰ ਜਿਹੜਾ ਵਿਕਲਪ ਬਣਿਆ ਇਸ ਵੇਲੇ, ਕਿਉਂਕਿ ਮੋਦੀ ਲਗਾਤਾਰ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਉਹਨਾਂ ਨੂੰ ਮਾਲੋ ਮਾਲ ਕਰ ਰਿਹਾ ਹੈ। ਇਸ ਦੇਸ਼ ਦੇ ਅੰਦਰ ਮਹਿੰਗਾਈ ਸਿਖਰਾਂ ਤੇ ਹੈ, ਇਹਦਾ ਜਵਾਬ ਨਹੀਂ ਹੈ ਮੋਦੀ ਕੋਲ। ਇਸ ਦੇਸ਼ ਦੇ ਅੰਦਰ ਬੇਰੁਜ਼ਗਾਰੀ ਸਿਖਰਾਂ ਤੇ ਹੈ, ਉਹਦਾ ਜਵਾਬ ਨਹੀਂ ਹੈ ਮੋਦੀ ਦੇ ਕੋਲ। ਨਾ ਐਮਐਸਪੀ ਲਾਗੂ ਕੀਤੀ ਇਸ ਦੇਸ਼ ਦੇ ਅੰਦਰ। ਸੋ ਇਸ ਕਰਕੇ ਇਹਨਾਂ ਸਾਰੇ ਸਵਾਲਾਂ ਤੋਂ ਜਦੋਂ ਦੇਸ਼ ਦੇ ਵਿਰੋਧੀ ਧਿਰਾਂ ਆਵਾਜ਼ ਬੁਲੰਦ ਕਰਦੀਆਂ ਨੇ, ਖਾਸ ਕਰਕੇ ਅਡਾਨੀ ਦੇ ਘੁਟਾਲਿਆਂ ਦੀ, ਤਾਂ ਉਸ ਆਵਾਜ਼ ਨੂੰ ਦਬਾਉਣ ਦੇ ਲਈ ਇਹ ਕੋਝੇ ਯਤਨ ਕਰ ਰਹੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.